ਮੈਚ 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 ਮੈਚ, ਧੰਨ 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 ਧੰਨ।
ਓਏ ਆ ਗਿਆ, ਓਏ ਆ ਗਿਆ, ਓਏ ਆ ਗਿਆ।
500 ਰੁਪਏ ਦੇ ਮਾਨ ਸਨਮਾਨ ਹੈ। ਨਾਲ ਹੀ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਗੁਰਮੁਖ ਪੰਧੇਰ ਘਲੋਟੀ ਵੱਲੋਂ ਵੀ 500 ਰੁਪਏ ਇੰਦਰਜੀਤ ਲਈ।
ਕਾਲੇ ਮੈਚ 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 ਮੈਚ, ਧੰਨ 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 ਧੰਨ। Bullet bullet, Shilu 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 Shilu, bullet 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 bullet, ਦੁੱਗ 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 ਦੁੱਗ।
ਵਾਹ ਬਿੱਲਿਆ ਛੱਡ ਜਕਾਰਾ ਫਿਰ ਬੁਲਟ ਦੇ ਨਾਂ ਤੇ ਵਧਿਆ ਹੋਇਆ ਹੈ। ਸਿਰੇ ਦਾ ਮੈਚ ਹੈ, ਐਨ ਸਿਰੇ ਦੀ ਟੱਕਰ ਖੇਡੀ ਜਾ ਰਹੀ ਹੈ ਪਈ ਹੋਈ ਕਬੱਡੀ ਤੇ ਇਸ ਸਮੇਂ ਹਰਮਨ ਬੁਲਟ ਖੀਰਾਂ ਵਾਲੀ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਇਧਰ ਸਾਡੇ ਭਰਾ ਕਹਿੰਦੇ ਜੇ ਸ਼ੀਲੂ ਇੱਕੋ ਜੱਫਾ ਲਾਉਂਦਾ ਤੇ 21 ਸਾਰੇ ਮਾਨ ਹੋਣਗੇ। ਜਸ਼ਨ ਮੋਟਾ ਸਿੱਧਵਾਂ ਬੇਟ।
ਪਾਗਲੀ ਕਬੱਡੀ ਖੀਰਾਂ ਵਾਲੀ ਆ ਹਰਮਨ ਬੁਲਟ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਿੱਲੇ ਕਰੀ ਗੱਲ ਪਈ ਹੋਈ ਬੁਲਟ ਦੀ ਕਬੱਡੀ। ਹੈਪੀ ਪੰਧੇਰ ਲਾਡੀ ਸਿੱਧੂ ਹੁਣਾਂ ਦਾ ਮੇਲਾ ਭਰ ਜੋਬਨ ਤੇ ਹੈ। ਲਓ ਖੇਡ ਮੈਦਾਨ ਦੇ ਵਿੱਚ ਕਿ ਸ਼ਾਮਾਂ ਢਲਣ ਤੇ ਆਈਆਂ, ਕਿਹਨੇ ਲੈਣੀਆਂ ਵਧਾਈਆਂ, ਕਿਹਨੇ ਲੈਣੀਆਂ ਵਧਾਈਆਂ। ਹਰਮਨ ਬੁਲਟ ਖੀਰਾਂ ਵਾਲੀ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਲਾਡੀ ਨੂੰ ਮੁਬਾਰਕਬਾਦ ਲੈ ਜਾਂਦਾ ਹੈ, ਸਹੁੰ ਰੱਬ ਦੀ ਕਾਲਿਆ ਓਏ ਮੇਲਾ ਲੁੱਟ ਕੇ ਲੈ ਜਾਂਦਾ ਹੈ। ਅਗਲੀ ਕਬੱਡੀ ਹਰਮਨ ਬੁਲਟ 3100 ਰੁਪਏ ਦੀ।
ਘਲੋਟੀ ਦੇ ਵਿੱਚ bullet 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 ਹੋ ਗਈ ਹੈ। ਪਿੰਡ ਘਲੋਟੀ ਵਿੱਚ ਦੁੱਗ ਦੁੱਗ ਹੋ ਗਈ ਹੈ ਪਿੰਡ ਘਲੋਟੀ ਵਿੱਚ।
ਸਪੋਰਟ ਵਾਲੇ ਵੀਰਾਂ ਵੱਲੋਂ 3100 ਰੁਪਏ, ਨਾਲ ਹੀ ਵੱਡਾ ਧੰਨਵਾਦ ਬਬਲੂ ਜੋਸੇ। ਲਓ ਖੇਡ ਮੈਦਾਨ ਦੇ ਵਿੱਚ ਹੈਪੀ ਵੱਡੀ ਮੁਬਾਰਕਬਾਦ ਹੈ। ਲਓ ਜਾਂਦਾ ਮੇਲਾ ਸਫਲ ਹੈ। ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਟੱਕਰ ਟੱਕਰ ਟੱਕਰ, ਸ਼ੀਲੂ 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 ਸ਼ੀਲੂ, ਪਰ ਬੁਲਟ ਕਿ ਬਾਜ ਵਾਂਗੂ ਉੱਡ ਜਾਈਦਾ ਹੈ, ਚਿੱਤ ਕਰਕੇ ਵੱਡੇ ਖੱਬੀ ਖਾਨ। ਸਿੱਧੂ ਕੈਨੇਡਾ, ਅਰਸ਼ ਸੇਖੋਂ ਕੈਨੇਡਾ ਵੱਲੋਂ ਭੂਰੀ ਦੀਆਂ ਤਿੰਨ ਕਬੱਡੀਆਂ ਦੇ 5100 ਹਰਮਨ ਬੁਲਟ ਦੀ ਪਈ ਹੋਈ ਕਬੱਡੀ। ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਖੀਰਾਂ ਵਾਲੀ ਹੈ ਹਰਮਨ ਬੁਲਟ। 7 ਤਰੀਕ ਗਲੇਡੀਏਟਰ ਦੀ ਯਾਦ ਵਿੱਚ ਕਬੱਡੀ ਕੱਪ ਹੋ ਰਿਹਾ ਹੈ। ਸ਼ੀਲੂ ਸ਼ੀਲੂ ਟੱਕਰ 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 ਬੁਲਟ ਸ਼ੀਲੂ।
ਟੱਕਰ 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 ਸਿਰੇ ਦੀ ਆ, ਟੱਕਰ ਸਿਰੇ ਦੀ ਆ। ਖੀਰਾ ਵਾਲੀਆ ਬੁਲਟ ਬਾਈ, ਬੁਲਟ ਨੂੰ ਕਿਹੜਾ ਕਿਹੜਾ ਪਿਆਰ ਕਰਦੇ? ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ।
ਉਹਨਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਕਾਲੇ ਰਸ਼ੀਦ ਨੂੰ ਬੇਨਤੀ ਹੈ, ਕਾਲਾ ਰਸ਼ੀਦ ਮੇਰੇ ਵਾਲੇ ਮਾਈਕ ਤੇ ਆ ਜਾਵੇ। ਕਾਲਾ ਰਸ਼ੀਦ, ਕਾਲੇ ਰਸ਼ੀਦ ਨੂੰ ਬੇਨਤੀ, ਮੇਰੇ ਮਾਈਕ ਤੇ ਕਾਲਾ ਰਸ਼ੀਦ ਆ ਜਾਣਗੇ।
ਆਓ
ਕ੍ਰਿਸ਼ਨ ਮਧੇਸ਼ਾ ਜਾਂ ਸੁੱਖ ਖੱਟੜਾ, ਉਹ ਮੇਰੇ ਮਾਈਕ ਤੇ ਆ ਜਾਣਗੇ।
ਇਹ ਵੇਖਦਾ, ਬੱਲੇ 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 ਬੱਲੇ, ਆਓ ਚਾਕਾ ਖੀਰਾ ਵਾਲੀਆ ਬੁਲਟ, ਖੀਰਾ ਵਾਲੀਆ।
ਪਾਲ USA ਵੱਲੋਂ ਬੁਲਟ ਦੇ ਰੇਡ ਤੇ।
ਵੀ ਫਰਿਆਦ ਜੱਫਾ ਲਾਵੜਿਓ, ਇਹ ਅੱਲਾਹ ਤਾਲਾ ਤੋਂ ਜੱਫੇ ਮੰਗਦੇ ਐ, ਇਹ ਅੱਲਾਹ ਤਾਲਾ ਤੋਂ ਇਹ ਜੱਫੇ ਮੰਗਦੇ ਐ। ਆਹ ਖੀਰਾ ਵਾਲੀਆ ਆ ਗਿਆ ਆਦੇ ਟਾਈਮ ਦਾ ਸਭ ਤੋਂ ਦਲੇਰ ਰੇਡਰ ਔਰ ਸਭ ਤੋਂ ਅਣਖੀਲਾ ਰੇਡਰ ਆਹ ਖਿਡਾਰੀ ਹੈ। ਇੱਕ ਪਾਸੇ ਤਰਸੇਮ ਭੰਡਾਲ ਦਾ ਪੋਤਰਾ। ਹੁਣ ਕਿਹੋ ਜਿਹੀ ਗੱਲ, ਹੁਣ ਕਿਹੋ ਜਿਹੀ ਗੱਲ, ਹੁਣ ਕਿਹੋ ਜਿਹੀ ਗੱਲ ਆ।
ਪਾਲ ਭਿੱਖੀ USA ਫਰਿਆਦ।